ਅੱਜ ਇਸ ਵਕਤ ਬਾਰਾਂ ਅਗਸਤ ਤੱਕ ਦੀਆਂ ਦੋ ਵੱਡੀਆਂ ਖਬਰਾਂ ਨੇ ਤੇ ਦੋਨੇ ਹੀ ਪੰਜਾਬ ਪੁਲਿਸ ਦੇ ਅਫਸਰਾਂ ਨਾਲ ਜੁੜੀਆਂ ਨੇ। ਪਹਿਲੀ ਵੱਡੀ ਖਬਰ ਹੈ ਕਿ ਪੰਜਾਬ ਪੁਲਿਸ ਦਾ ਇੱਕ ASI ਥਾਣੇਦਾਰ ਅੱਜ ਗ੍ਰਿਫਤਾਰ ਕੀਤਾ ਗਿਆ ਹੈ ਤੇ ਉਹਨੂੰ ਅੱਜ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਏਗਾ। ਗ੍ਰਿਫਤਾਰੀ ਉਹਦੀ ਵੱਡੇ ਮਾਮਲੇ 'ਚ ਹੋਈ ਹੈ, ਉਹ ਤੁਹਾਨੂੰ ਅੱਗੇ ਪੂਰੀ ਗੱਲ ਦੱਸਦੇ ਹਾਂ। ਦੂਜੀ ਵੱਡੀ ਖਬਰ ਹੈ ਕਿ ਪੰਜਾਬ ਦੇ ਦੋ ਨੌਜਵਾਨਾਂ ਨੂੰ ਪੁਲਿਸ ਦੀ ਗੱਡੀ ਨੇ ਕੁਚਲ ਦਿੱਤਾ ਹੈ ਤੇ ਦੋਨਾਂ ਦੀ ਮੌਤ ਹੋ ਗਈ ਹੈ। ਤੇ ਹੁਣ ਉਹ ਜਿਹੜੇ ਪੁਲਿਸ ਵਾਲੇ ਗੱਡੀ 'ਚ ਸੀਗੇ, ਉਹ ਉੱਥੋਂ ਜਾ ਚੁੱਕੇ ਨੇ ਤੇ ਨੌਜਵਾਨ ਦੋਨੇ ਖਤਮ ਨੇ। ਨੌਜਵਾਨਾਂ ਦੇ ਪਰਿਵਾਰ ਜਿਹੜੇ ਨੇ, ਉਹ ਇਸ ਟਾਈਮ ਪੂਰਾ ਰੌਲਾ ਪਾ ਰਹੇ ਨੇ। ਦੋਨੇ ਖਬਰਾਂ ਵਿਸਥਾਰ ਦੇ ਵਿੱਚ ਤੁਸੀਂ ਸੁਣਿਓ, ਆਪਣਾ ਕੀਮਤੀ ਵਿਚਾਰ ਜ਼ਰੂਰ ਲਿਖਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਕਰ ਲਓ ਤੇ ਜਿਹੜਾ ਬੈਲ ਵਾਲਾ ਬਟਨ ਹੈ, ਬੈਲ ਆਈਕਨ ਹੈ, ਉਹਨੂੰ ਜ਼ਰੂਰ ਦੱਬ ਦਿਓ। ਮਿੱਤਰ ਪਿਆਰਿਓ, ਪਹਿਲੀ ਖਬਰ ਜਿਹੜੀ ਹੈ ਉਹ ਅੰਮ੍ਰਿਤਸਰ ਸਾਹਿਬ ਤੋਂ ਆ ਰਹੀ ਹੈ। ਅੰਮ੍ਰਿਤਸਰ ਦੇ ਵਿੱਚ ਖਬਰ ਦੇ ਮੁਤਾਬਕ ਇੱਕ ਪੁਲਿਸ ਦਾ ਥਾਣੇਦਾਰ ASI, ਜਿਹਦਾ ਨਾਂ ਸਤਨਾਮ ਸਿੰਘ ਦੱਸਿਆ ਜਾ ਰਿਹਾ, ਉਹਨੇ ਇੱਕ ਲੱਖ ਰੁਪਈਆ ਰਿਸ਼ਵਤ ਦਾ ਇੱਕ ਵਿਅਕਤੀ ਤੋਂ ਇੱਕ ਜਾਇਜ਼ ਕੰਮ ਦੇ ਲਈ ਮੰਗਿਆ ਤੇ ਵੀਹ ਹਜ਼ਾਰ ਰੁਪਈਆ ਪਹਿਲੀ ਕਿਸ਼ਤ ਵਜੋਂ ਉਹਦੇ ਨਾਲ ਮੁਕਾਇਆ ਤੇ ਫਿਰ ਜਿਨ੍ਹਾਂ ਤੋਂ ਉਹ ਰਿਸ਼ਵਤ ਮੰਗ ਰਿਹਾ ਸੀ, ਉਹਨਾਂ ਨੇ ਵਿਜੀਲੈਂਸ ਨੂੰ ਗੁਪਤ ਸੂਚਨਾ ਦੇ ਕੇ ਉਹ ਬੰਦਾ ਥਾਣੇਦਾਰ ਫੜਾਇਆ। ਹੁਣ ਉਹ ਗ੍ਰਿਫਤਾਰ ਹੋ ਚੁੱਕਾ ਹੈ। ਹੁਣ ਮਾਮਲਾ ਕੀ ਸੀ? ਇੱਕ ਪਾਸੇ ਭਗਵੰਤ ਮਾਨ ਸਰਕਾਰ ਕਹਿੰਦੀ ਹੈ ਕਿ ਰਿਸ਼ਵਤਖੋਰੀ ਖਤਮ, ਡਰ ਬਹੁਤ ਪੈ ਗਿਆ ਰਿਸ਼ਵਤਖੋਰੀ ਦੇ ਖਿਲਾਫ, ਪਰ ਆ ਕੀ ਚੱਲੀ ਜਾਂਦਾ? ਇਹ ਕੀ ਇਹ ਡਰ ਹੈ? ਸ਼ਰੇਆਮ ਰੋਜ਼ ਲੋਕ ਕਹਿੰਦੇ ਨੇ ਵੀ ਜਿਹੜਾ ਕੰਮ ਕਰਾਉਣ ਜਾਈਦਾ ਉੱਥੇ ਹੀ ਪੈਸੇ ਤੋਂ ਬਿਨਾਂ ਕੋਈ ਕਰਦਾ ਹੀ ਨਹੀਂ। ਤਾਂ ਆਹ ਜਿਹੜਾ ਮਾਮਲਾ ਹੈ, ਇਸ ਤਰ੍ਹਾਂ ਵਾਪਰਿਆ ਕਿ ਇੱਕ ਵਿਅਕਤੀ ਨੇ ਦੂਜੇ ਵਿਅਕਤੀ ਨੂੰ ਸਲਾਹ ਦੇ ਕੇ ਉਹਦੇ ਪੈਸੇ ਸ਼ੇਅਰ ਮਾਰਕੀਟ 'ਚ ਲਵਾਤੇ। ਸ਼ੇਅਰ ਮਾਰਕੀਟ ਡਿੱਗ ਪਈ, ਉਹਨਾਂ ਦੇ ਵਿੱਚ ਗੱਲ ਰੌਲੇ 'ਚ ਪੈ ਗਈ। ਤਾਂ ਜਿਹੜਾ ਪਹਿਲਾ ਵਿਅਕਤੀ ਸੀ ਪੈਸੇ ਦੇਣ ਵਾਲਾ, ਉਹਨੇ ਪੈਸੇ ਲਵਾਉਣ ਵਾਲੇ ਤੋਂ ਲਗਭਗ ਛੇ ਕੁ ਲੱਖ ਦੇ ਚੈੱਕ ਲੈ ਲਏ ਤੇ ਉਸ ਤੋਂ ਬਾਅਦ ਗੱਲ ਹੋਰ ਰੌਲੇ 'ਚ ਗਈ। ਇੱਕ ਧਿਰ ਜਦੋਂ ਉਹਨੇ ਪੁਲਿਸ ਕਮਿਸ਼ਨਰੇਟ ਨੂੰ ਸ਼ਿਕਾਇਤ ਕੀਤੀ ਤਾਂ ਉੱਪਰੋਂ ਦਰਖਾਸਤ ਮਾਰਕ ਹੋ ਕੇ ਥੱਲੇ ਆਈ ਤੇ ਥੱਲੇ ਫਿਰ ਜਿਹੜਾ ASI ਥਾਣੇਦਾਰ ਸਤਨਾਮ ਸਿੰਘ ਸੀ, ਕਥਿਤ ਖਬਰ ਦੇ ਮੁਤਾਬਕ ਦਰਖਾਸਤ ਉਹਦੇ ਕੋਲ ਗਈ ਤਾਂ ਉਹਨੇ ਫਿਰ ਸੰਪਰਕ ਕੀਤਾ ਉਹ ਪੀੜਤ ਧਿਰ ਦੇ ਨਾਲ ਜਿਨ੍ਹਾਂ ਨੇ ਸ਼ਿਕਾਇਤ ਕੀਤੀ ਸੀ। ਤੁਸੀਂ ਦੇਖੋ, ਬਹੁਤੀਆਂ ਥਾਵਾਂ ਤੇ ਪੁਲਿਸ ਵਾਲੇ ਜਿਹੜੇ ਨੇ ਉਹ ਪੀੜਤ ਧਿਰ ਨਾਲ ਇਸ ਲਈ ਸੰਪਰਕ ਨਹੀਂ ਕਰਦੇ ਵੀ ਅਸੀਂ ਤੁਹਾਨੂੰ ਇਨਸਾਫ ਦਿਵਾਉਣਾ ਆਓ, ਇਸ ਲਈ ਕਰਦੇ ਨੇ ਕਿ ਸੱਦ ਕੇ ਉਹਨਾਂ ਦੇ ਨਾਲ ਸੌਦਾ ਕਰੀਏ। ਇਹਨੂੰ ਹਰਾਮ ਦੀ ਕਮਾਈ ਕਹਿੰਦੇ ਨੇ। ਪੁਲਿਸ ਦੇ ਵਿੱਚ ਵੀ ਜਿਹੜੇ ਚੰਗੇ ਬੰਦੇ ਨੇ ਉਹ ਬਹੁਤ ਇਸ ਗੱਲੋਂ ਤੰਗ ਨੇ ਵੀ ਇਹਨਾਂ ਸਾਰਿਆਂ ਨੂੰ ਬਦਨਾਮ ਕੀਤਾ ਹੋਇਆ। ਤਾਂ ਕੀ ਹੋਇਆ ਉਸ ਮਾਮਲੇ ਦੇ ਵਿੱਚ? ਫਿਰ ਉਹਨੇ ASI ਨੇ ਲੱਖ ਰੁਪਈਆ ਮੰਗਿਆ ਵੀ ਮਾਮਲਾ ਮੈਂ ਤੁਹਾਡਾ ਨਿਪਟਾ ਦੇਣਾ, ਲੱਖ ਲੱਗੂਗਾ। ਚਲੋ ਜੀ, ਲੱਖ ਰੁਪਈਏ ਚੋਂ ਵੀਹ ਹਜ਼ਾਰ ਰੁਪਈਆ ਉਹਨੇ ਪਹਿਲੀ ਕਿਸ਼ਤ ਵਜੋਂ ਮੰਗਿਆ ਤੇ ਉਹ ਜਿਹੜੇ ਪੀੜਤ ਸੀ ਉਹ ਥੋੜੇ ਜਾਗਰੂਕ ਸੀ, ਚੇਤਨ ਸੀ, ਉਹਨਾਂ ਵਿਜੀਲੈਂਸ ਨੂੰ ਸ਼ਿਕਾਇਤ ਕਰਤੀ। ਵਿਜੀਲੈਂਸ ਨੇ ਰਿਪੋਰਟ ਦਰਜ ਕਰਕੇ ਵੀਹ ਹਜ਼ਾਰ ਰੁਪਈਆ ਉਹਨਾਂ ਨੂੰ ਆਪਦੇ ਕੋਲੋਂ ਦਿੱਤਾ, ਜਿਹਦੇ ਤੇ ਉਹ ਦਵਾਈ ਲਾ ਕੇ ਦਿੰਦੇ ਨੇ, ਜਿਹਦੇ ਨਾਲ ਬਾਅਦ ਚ ਹੱਥ ਰੰਗੇ ਜਾਂਦੇ ਨੇ ਜਦੋਂ ਪਾਣੀ ਪਾਈਏ। ਜਦੋਂ ਵੀਹ ਹਜ਼ਾਰ ਰੁਪਈਆ ਜਾ ਕੇ ਉਹਨੂੰ ਥਾਣੇਦਾਰ ਨੂੰ ਦਿੱਤਾ, ਉੱਤੋਂ ਹੀ ਵਿਜੀਲੈਂਸ ਦੀ ਟੀਮ ਆ ਗਈ। ਉਹਨਾਂ ਨੇ ਫਿਰ ਰੰਗੇ ਹੱਥੀਂ ਜਿਹੜਾ ਥਾਣੇਦਾਰ ਹੈ ਉਹਨੂੰ ਫੜਨ ਦਾ ਦਾਅਵਾ ਕੀਤਾ। ਹੁਣ ਤੁਸੀਂ ਦੱਸੋ ਕੀ ਪੰਜਾਬ ਤੇ ਰਿਸ਼ਵਤਖੋਰੀ ਖਤਮ ਹੋ ਗਈ ਹੈ? ਵੈਸੇ ਤੁਹਾਡਾ ਕੀ ਤਜਰਬਾ ਹੈ? ਤੁਸੀਂ ਆਪੋ ਆਪਣਾ ਤਜਰਬਾ ਲਿਖ ਦਿਓ, ਰਿਸ਼ਵਤਖੋਰੀ ਖਤਮ ਹੈ ਕਿ ਉਦਾਂ ਹੀ ਚੱਲ ਰਹੀ ਹੈ? ਹੁਣ ਦੂਜੀ ਖਬਰ ਉਹ ਤਰਨਤਾਰਨ ਸਾਹਿਬ ਤੋਂ ਆ ਰਹੀ ਹੈ। ਤਰਨਤਾਰਨ ਦੇ ਵਿੱਚ ਇੱਕ ਪਿੰਡ ਹੈ ਕੋਟ ਧਰਮਗੰਜ, ਉਹਦੇ ਕੋਲ ਇੱਕ ਪੁਲਿਸ ਦੀ ਗੱਡੀ ਜਾ ਰਹੀ ਸੀ, ਦੋ ਨੌਜਵਾਨ ਉਧਰੋਂ ਆ ਰਹੇ ਸੀ ਮੋਟਰਸਾਈਕਲ ਤੇ। ਪੁਲਿਸ ਦੀ ਗੱਡੀ ਮੋਟਰਸਾਈਕਲਾਂ ਮੋਟਰਸਾਈਕਲ ਦੇ ਵਿੱਚ ਵੱਜੀ ਹੈ ਤੇ ਦੋ ਨੌਜਵਾਨਾਂ ਦੀ ਉੱਥੇ ਮੌਤ ਹੋ ਗਈ ਹੈ। ਹੁਣ ਜਿਹੜੇ ਉਹ ਨੌਜਵਾਨ ਨੇ ਉਹਨਾਂ ਦੇ ਪਰਿਵਾਰ ਰੌਲਾ ਪਾ ਰਹੇ ਨੇ ਕਿ ਪੁਲਿਸ ਨੇ ਅਣਗਹਿਲੀ ਨਾਲ ਗੱਡੀ ਮਾਰੀ ਹੈ, ਅਣਗਹਿਲੀ ਨਾਲ ਭਜਾ ਰਹੇ ਸੀ, ਅਣਗਹਿਲੀ ਨਾਲ ਪੁਲਿਸ ਚਲਾ ਰਹੀ ਸੀ ਤੇ ਇਸ ਕਰਕੇ ਸਾਡੇ ਦੋ ਪੁੱਤ ਇਹਨਾਂ ਮਾਰ ਦਿੱਤੇ ਨੇ। ਪਰ ਉਧਰੋਂ ਜਿਹੜੇ ਪੁਲਿਸ ਅਫਸਰ ਨੇ ਉਹ ਪੁਲਿਸ ਦਾ ਬਚਾਅ ਕਰ ਰਹੇ ਨੇ। ਉਹ ਕਹਿੰਦੇ ਵੇਖੋ ਜੀ, ਇਹ ਜਿਹੜੇ ਮੁੰਡੇ ਅੱਗੋਂ ਆ ਰਹੇ ਸੀ ਇਹ ਦੋ ਮੋਟਰਸਾਈਕਲਾਂ ਤੇ ਸੀ ਅੱਡ ਅੱਡ ਤੇ ਆਪਸ ਦੇ ਵਿੱਚ ਰੇਸਾਂ ਲਾ ਰਹੇ ਸੀ ਤੇ ਦੋ ਜਣੇ ਇੱਕ ਮੋਟਰਸਾਈਕਲ ਤੇ ਸੀਗੇ ਜਿਹੜੇ ਉਹ ਪੁਲਿਸ ਦੀ ਗੱਡੀ 'ਚ ਵੱਜ ਗਏ। ਪਰ ਮੁੰਡਿਆਂ ਦਾ ਪਰਿਵਾਰ ਕਹਿ ਰਿਹਾ ਵੀ ਇਹੋ ਜਿਹੀ ਕੋਈ ਗੱਲ ਹੀ ਨਹੀਂ ਸੀ, ਇਹ ਸਾਰੀ ਕਹਾਣੀ ਪੁਲਿਸ ਗਲਤ ਕਹਿ ਰਹੀ ਹੈ, ਝੂਠ ਬੋਲ ਰਹੀ ਹੈ ਪੁਲਿਸ, ਸਾਡੇ ਮੁੰਡੇ ਕੋਈ ਰੇਸ ਨਹੀਂ ਸੀ ਲਾ ਰਹੇ। ਪਰਿਵਾਰ ਕਹਿ ਰਿਹਾ ਪੁਲਿਸ ਨੇ ਅਣਗਹਿਲੀ ਨਾਲ ਗੱਡੀ ਚਲਾ ਕੇ ਤੇ ਸਾਡੇ ਦੋ ਪੁੱਤ ਮਾਰੇ ਨੇ ਤੇ ਸਾਡੇ ਪੁੱਤ ਤਾਂ ਪੁਲਿਸ ਹੁਣ ਮੋੜ ਨਹੀਂ ਸਕਦੀ, ਪਰ ਪੁਲਿਸ ਜਿਹੜੀ ਆ ਇਹ ਇਹ ਪੁਲਿਸ ਤੇ ਕਾਰਵਾਈ ਹੋਣੀ ਚਾਹੀਦੀ ਆ। ਪੁਲਿਸ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਹੁਣ ਪੁੱਛਣਾ ਸਵਾਲ ਮੈਂ ਇਹ ਆ ਕਿ ਪੁਲਿਸ ਇਸ ਮਾਮਲੇ 'ਚ ਕੋਈ ਕਾਰਵਾਈ ਕਰੇਗੀ ਜਾਂ ਜਿਵੇਂ ਸਾਰੇ ਮਾਮਲਿਆਂ 'ਚ ਹੀ ਹੁੰਦਾ ਵੀ ਪੁਲਿਸ ਆਪਦੇ ਬੰਦਿਆਂ ਨੂੰ ਬਚਾਉਣ ਲਈ ਟਿੱਲ ਦਾ ਜ਼ੋਰ ਲਾਉਂਦੀ ਹੈ, ਉਦਾਂ ਹੋਵੇਗਾ? ਕੀ ਹੋਵੇਗਾ, ਤੁਹਾਨੂੰ ਕੀ ਲੱਗਦਾ? ਇਸ ਮਾਮਲੇ ਦਾ ਨਹੀਂ ਮੈਨੂੰ ਪਤਾ ਵੀ ਅਸਲੀਅਤ ਉੱਥੇ ਕੀ ਵਾਪਰੀ ਹੈ, ਪਰ ਪਿੱਛੇ ਜਾਂਦੇ ਆ, ਪਿਛਲੇ ਦਿਨਾਂ ਦੇ ਵਿੱਚ ਤਿੰਨ ਚਾਰ ਮਾਮਲਿਆਂ 'ਚ ਪੁਲਿਸ ਨੇ ਆਪਣੇ ਹੀ ਪੁਲਿਸ ਦੇ ਉੱਪਰ ਕੋਈ ਕਾਰਵਾਈ ਨਹੀਂ ਕੀਤੀ ਤੇ ਫਿਰ ਹਾਈ ਕੋਰਟ ਦੇ ਉੱਚ ਅਦਾਲਤ ਦੇ ਹੁਕਮਾਂ ਤੇ ਪੁਲਿਸ ਨੂੰ ਆਪਣੇ ਪੁਲਿਸ ਵਾਲਿਆਂ ਤੇ ਕਾਰਵਾਈ ਕਰਨੀ ਪਈ। ਮਾਮਲਾ ਫੌਜੀ ਕਰਨਲ ਬਾਠ ਦਾ ਵੇਖ ਲਓ, ਪੁਲਿਸ ਵਾਲਿਆਂ ਨੇ ਕੁੱਟਿਆ ਕਰਨਲ ਨੂੰ, ਕੋਈ ਕਾਰਵਾਈ ਨਹੀਂ ਸੀ ਹੋਈ, ਸਾਰਾ ਮਾਮਲਾ ਗੋਲਮੋਲ ਕੀਤਾ ਜਾ ਰਿਹਾ ਸੀ। ਫਿਰ ਮਾਮਲਾ ਹਾਈ ਕੋਰਟ ਗਿਆ, ਫਿਰ ਹਾਈ ਕੋਰਟ ਨੇ ਖਿੱਚਿਆ, ਫਿਰ ਪਰਚੇ ਹੋਏ, ਫਿਰ ਹੌਲੀ ਹੌਲੀ ਜਾਂਚ ਪੁਲਿਸ ਨੂੰ ਦਿੱਤੀ, ਪੁਲਿਸ ਨੇ ਜਾਂਚ 'ਚ ਗੜਬੜ ਸ਼ੁਰੂ ਕਰਤੀ, ਫਿਰ ਹਾਈ ਕੋਰਟ ਨੂੰ ਗੁੱਸਾ ਆਇਆ, ਹਾਈ ਕੋਰਟ ਨੇ ਫਿਰ ਉਹ ਜਾਂਚ ਸੀਬੀਆਈ ਨੂੰ ਦਿੱਤੀ, ਫਿਰ ਪੁਲਿਸ ਚਲੀ ਗਈ ਸੁਪਰੀਮ ਕੋਰਟ, ਫਿਰ ਸੁਪਰੀਮ ਕੋਰਟ ਨੇ ਫਿਰ ਕਿਹਾ ਵੀ ਨਹੀਂ, ਜਾਂਚ ਸੀਬੀਆਈ ਹੀ ਕਰੇਗੀ। ਹੁਣ ਦੂਜਾ ਕੇਸ ਸਰਦੂਲਗੜ੍ਹ ਮੰਡੀ ਦਾ ਤਿੰਨ ਚਾਰ ਦਿਨ ਪਹਿਲਾਂ ਦਾ, ਜਿੱਥੇ ਇੱਕ ਥਾਣੇ ਦੇ ਐਸਐਚਓ ਤੇ ਹੌਲਦਾਰ ਦੇ ਉੱਪਰ ਪਰਚਾ ਕਰਕੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ। ਉੱਥੇ ਵੀ ਮਾਮਲਾ ਵੀ ਇਨਸਾਫ ਨਹੀਂ ਸੀ ਦੇ ਰਹੇ ਉਹ, ਇੱਕ ਵਿਅਕਤੀ ਨੂੰ ਦੋਸ਼ ਸੀਗੇ ਵੀ ਉਹਨੂੰ ਬਹੁਤ ਕੁੱਟਿਆ ਗਿਆ। ਉੱਥੇ ਵੀ ਫਿਰ ਹਾਈ ਕੋਰਟ ਦੇ ਹੁਕਮਾਂ ਤੇ ਜਦੋਂ ਮਾਮਲਾ ਹਾਈ ਕੋਰਟ ਚਲਿਆ ਗਿਆ, ਉਦੋਂ ਜਾ ਕੇ ਤੇ ਸਸਪੈਂਡ ਕੀਤਾ ਥਾਣੇ ਦੇ ਐਸਐਚਓ ਨੂੰ। ਮਾਮਲਾ ਘੱਗਾ ਥਾਣੇ ਦਾ ਤਿੰਨ ਦਿਨ ਪਹਿਲਾਂ ਦਾ, ਉੱਥੇ ਵੀ ਇੱਕ ਮੁੰਡੇ ਜਸਪ੍ਰੀਤ ਹਰਪ੍ਰੀਤ ਨੂੰ ਪੁਲਿਸ ਨੇ ਫੜਿਆ, ਬੁਰੀ ਤਰ੍ਹਾਂ ਕੁੱਟਿਆ, ਪਰ ਫਿਰ ਉਹ ਜਦੋਂ ਹਾਈ ਕੋਰਟ ਗਿਆ, ਹਾਈ ਕੋਰਟ ਦੇ ਹੁਕਮਾਂ ਤੇ ਫਿਰ ਉਹ ਜਿਹੜਾ ਥਾਣੇਦਾਰ ਸੀ ASI, ਉਹਦੇ ਤੇ ਕਾਰਵਾਈ ਹੋਈ ਆ। ਇਸੇ ਹੀ ਤਰ੍ਹਾਂ ਤੁਸੀਂ ਵੇਖ ਲਓ ਬਟਾਲਾ ਦੇ ਵਿੱਚ ਕੱਲ ਜਿਹੜੇ ਦੋ ਥਾਣੇਦਾਰ ਸਸਪੈਂਡ ਕੀਤੇ ਨੇ, ਉਹ ਵੀ ਆਪੇ ਥੋੜਾ ਕੀਤੇ ਆ। ਜਦੋਂ ਰੌਲਾ ਵੱਡਾ ਪੈ ਗਿਆ, ਗੱਲ ਮੀਡੀਆ 'ਚ ਆ ਗਈ, ਪੁਲਿਸ ਸਵਾਲ ਹੋਣ ਲੱਗ ਗਏ, ਵੀਡੀਓ ਸਾਹਮਣੇ ਆ ਗਈ ਜਦੋਂ ਦੋ ਮਿੰਟ ਤੇ ਸੋਲਾਂ ਸੈਕਿੰਡ ਦੀ ਵੀਡੀਓ, ਜਿਹਦੇ 'ਚ ਦੋ ਥਾਣੇਦਾਰ ਉਸ ਬੇਕਸੂਰ ਪੱਤਰਕਾਰ ਨੂੰ ਪੂਰੀ ਤਰ੍ਹਾਂ ਪਸ਼ੂਆਂ ਵਾਂਗ ਕੁੱਟਦੇ ਨਜ਼ਰ ਆਏ ਨੇ। ਉਸ ਤੋਂ ਬਾਅਦ ਫਿਰ ਰੌਲਾ ਪਿਆ ਪੰਜਾਬ 'ਚ ਤੇ ਫਿਰ ਉਹਨਾਂ ਥਾਣੇਦਾਰਾਂ ਨੂੰ ਸਸਪੈਂਡ ਕੀਤਾ ਗਿਆ ਤੇ ਪਰਚਾ ਦਰਜ ਕੀਤਾ ਗਿਆ। ਹੁਣ ਦੇਖੋ, ਇਹ ਮਾਮਲੇ ਤਾਂ ਬਣ ਚੁੱਕੇ ਆ ਰੋਜ਼ ਦੇ ਆ। ਹੁਣ ਜਿਹੜਾ ਹਾਦਸਾ ਹੋਇਆ ਜਿਹਦੇ 'ਚ ਦੋ ਨੌਜਵਾਨ ਪੁਲਿਸ ਦੀ ਗੱਡੀ ਨਾਲ ਮਰੇ ਆ, ਇਹ ਹਾਦਸਾ ਸੀ ਕਿ ਅਣਗਹਿਲੀ ਸੀ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ। ਹਾਦਸੇ 'ਚ ਅਣਗਹਿਲੀ ਪੁਲਿਸ ਦੀ ਸੀ ਕਿ ਉਹਨਾਂ ਨੌਜਵਾਨਾਂ ਦੀ ਸੀ, ਆਪਾਂ ਸਾਰੇ ਕੁਝ ਨਹੀਂ ਕਹਿ ਸਕਦੇ ਕਿਉਂਕਿ ਆਪਾਂ ਉੱਥੇ ਨਹੀਂ ਸੀ। ਪਰ ਸਵਾਲ ਤਾਂ ਪੁੱਛ ਸਕਦੇ ਆ ਨਾ ਵੀ ਕੀ ਪੁਲਿਸ ਇਹਦੀ ਬਰੀਕੀ ਨਾਲ ਜਾਂਚ ਕਰੇਗੀ? ਕੀ ਪੁਲਿਸ ਹੀ ਜਾਂਚ ਕਰਕੇ ਤੇ ਜੇ ਗਲਤੀ ਪੁਲਿਸ ਵਾਲਿਆਂ ਦੀ ਵੀ ਹੋਈ ਤਾਂ ਕੀ ਉਹਨਾਂ ਦੀ ਗਲਤੀ ਕੱਢੇਗੀ? ਸਵਾਲ ਸਾਰਾ ਇੱਥੇ ਖੜਾ ਹੈ। ਤੁਸੀਂ ਕੀ ਸਮਝਦੇ ਹੋ? ਤੁਸੀਂ ਆਪਣਾ ਕੀਮਤੀ ਵਿਚਾਰ ਕਮੈਂਟ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ ਲਾਈਵ ਸੱਚ। ਬਹੁਤ ਮਿਹਰਬਾਨੀ ਪਿਆਰਿਓ।